ਜੋ ਥੋੜੇ ਸਮੇਂ ਤੱਕ ਡੇਰਾ ਬਾਬਾ ਨਾਨਕ ਦੇ ਵਿੱਚ ਸ਼ਹਿਰ ਦੇ ਵਿੱਚ ਇਲੈਕਸ਼ਨ ਹੈ, ਉਹਨਾਂ ਦੀ ਅਗਵਾਈ Laljeet Bhullar ਜੋ ਸਾਡੇ ਸਤਿਕਾਰਯੋਗ ਮਿਨਿਸਟਰ ਸਾਹਿਬ ਨੇ, ਬਹੁਤ ਤਜਰਬੇਕਾਰ ਨੇ। ਬੜੀ ਮਨ ਨੂੰ ਖੁਸ਼ੀ ਹੁੰਦੀ ਹੈ ਜਦੋਂ ਆਮ ਘਰ ਦੇ ਬੱਚੇ ਉੱਠ ਕੇ ਲੜਾਈ ਲੜਨ, ਆਮ ਘਰ ਦੇ ਅੱਛੇ ਬੱਚੇ ਉੱਠ ਕੇ ਐਮਐਲਏ ਬਣਨ ਔਰ ਮਿਨਿਸਟਰ ਬਣਨ। ਕਿਉਂ? ਇਹਦੇ ਪਿੱਛੇ ਕਾਰਨ ਹੈ ਕਿ ਵੀ ਇਹਨਾਂ ਭਰਾਵਾਂ ਨੂੰ ਸਾਰੀਆਂ ਮੁਸ਼ਕਲਾਂ ਤੁਹਾਡੀਆਂ ਤੇ ਸਾਡੀਆਂ ਤੇ ਸਾਡੇ ਭਰਾ ਦੀਆਂ ਮੁਸ਼ਕਲਾਂ ਸਾਂਝੀਆਂ ਨੇ। ਇਹਨਾਂ ਨੂੰ ਪਤਾ ਹੈ ਮੁਸ਼ਕਲਾਂ ਕੀ ਨੇ। ਅਸੀਂ ਤੁਹਾਨੂੰ ਇਸ ਚੀਜ਼ ਦੀ ਗਰੰਟੀ ਦਿੰਦੇ ਹਾਂ ਕਿ ਅਸੀਂ ਲਾਲਜੀਤ ਭੁੱਲਰ ਦੀ, ਸਰਦਾਰ Laljeet Bhullar ਉਹਨਾਂ ਦੀ ਅਗਵਾਈ ਦੇ ਹੇਠ ਅਸੀਂ ਡੇਰਾ ਬਾਬਾ ਨਾਨਕ ਦੀਆਂ ਲਾੜਾਂ ਦੇ ਵਾਰਡਾਂ ਦੇ ਵਿੱਚ ਇੱਕ ਇੱਕ ਘਰ ਦੇ ਵਿੱਚ ਜਾ ਕੇ, ਇੱਕ ਇੱਕ ਗਲੀ ਦੇ ਵਿੱਚ ਜਾ ਕੇ ਅਸੀਂ ਵੋਟਾਂ ਕਹਾਂਗੇ। ਔਰ ਮੈਨੂੰ ਆਸ ਹੈ, ਉਮੀਦ ਹੈ, ਤੁਸੀਂ ਵੀ ਤਕੜੇ ਹੋ ਕੇ ਜਿੱਦਾਂ ਡੇਰਾ ਬਾਬਾ ਨਾਨਕ ਦੇ ਪਿੰਡਾਂ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ, ਜਿੱਦਾਂ ਸਰਪੰਚੀ ਦੇ ਵਿੱਚ ਕੀਤੀ ਹੈ, ਜਿੱਦਾਂ ਐਮਐਲਏ ਦੀ ਇਲੈਕਸ਼ਨ ਦੇ ਵਿੱਚ ਕੀਤੀ ਹੈ, ਇਦਾਂ ਹੀ ਕਰੋਗੇ। ਇਤਿਹਾਸ ਦੇ ਵਿੱਚ ਉਸ ਪਰਮਾਤਮਾ ਨੇ, ਧੰਨ ਧੰਨ ਗੁਰੂ ਨਾਨਕ ਦੇਵ ਜੀ ਕਿਰਪਾ ਕੀਤੀ ਹੈ ਸਾਡੇ ਤੇ। ਥੱਲੇ ਇੱਕ ਗਰਾਊਂਡ ਲੈਵਲ ਤੋਂ ਲੈ ਕੇ ਸਾਡੇ ਸਤਿਕਾਰਯੋਗ ਸੀਐਮ ਸਾਹਿਬ, ਸਾਡੇ ਸਤਿਕਾਰਯੋਗ ਮੰਤਰੀ ਸਾਹਿਬ ਜੋ ਸਾਡੇ ਵਰਗੇ ਦਿੱਤੇ ਨੇ, ਇਹਨਾਂ ਨੂੰ ਸਾਡੀਆਂ ਮੁਸ਼ਕਲਾਂ ਦਾ ਪਤਾ ਹੈ। ਅਸੀਂ ਤੁਹਾਨੂੰ ਬੜੇ ਮਾਣ ਦੇ ਨਾਲ ਕਹਿ ਸਕਦੇ ਹਾਂ, ਵਾਸ ਵਿਸ਼ਵਾਸ ਦੇ ਨਾਲ ਕਹਿ ਸਕਦੇ ਹਾਂ, ਭਰੋਸੇ ਦੇ ਨਾਲ ਕਹਿ ਸਕਦੇ ਹਾਂ, ਜੋ ਵੀ ਤੁਹਾਡੀ ਜਾਇਜ਼ ਮੰਗ ਹੋਊਗੀ ਸ਼ਹਿਰ ਵਾਸਤੇ, ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਸਾਡੇ ਮਿਨਿਸਟਰ ਸਾਹਿਬ ਅੱਗੇ ਲੈ ਕੇ ਜਾਣਗੇ, ਸੀਐਮ ਸਾਹਿਬ ਦੇ ਅੱਗੇ ਲੈ ਕੇ ਜਾਣਗੇ। ਇੱਕ ਇੱਕ ਕਰਕੇ ਸਾਰੀਆਂ ਮੁਸ਼ਕਲਾਂ ਨੂੰ ਹੱਲ ਕੀਤਾ ਜਾਊਗਾ। ਔਰ ਸ਼ਹਿਰ ਵਾਸੀਆਂ ਨੂੰ, ਜਿਹੜੇ ਕੋਈ ਸ਼ਹਿਰ ਵਾਸੀ ਅੱਜ ਚਲੋ ਉਮੀਦਵਾਰ ਦੇ ਜਿਹੜੇ ਕੈਂਡੀਡੇਟ ਸੀ ਅੱਜ ਆਏ ਨੇ, ਸ਼ਹਿਰ ਵਾਸੀਆਂ ਨੂੰ ਮੇਰੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ, ਜਿੰਨਾ ਤੱਕ ਤੁਸੀਂ ਸ਼ਹਿਰ ਦੇ ਵਿੱਚ ਆਪਣਾ ਐਮਸੀ ਨਹੀਂ ਜੇ ਬਣਾਉਂਦੇ ਤੇ ਅਸੀਂ ਡਿਵੈਲਪਮੈਂਟ ਦੇ ਕੰਮ ਨਹੀਂ ਕਰ ਸਕਦੇ। ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ, ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਜਿਤਾ ਕੇ, ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿਤਾ ਕੇ ਐਮਸੀ ਬਣਾਓ, ਤਾਂ ਜੋ ਅਸੀਂ ਤੁਹਾਡੇ ਲਾਮੇ ਦੋ ਹਜ਼ਾਰ ਸਤਾਈ ਤੋਂ ਪਹਿਲੋਂ ਪਹਿਲੋਂ ਸ਼ਹਿਰ ਦੇ ਵਿੱਚ ਸਾਡੇ ਸਾਰੇ ਲਾਮੇ ਲਾ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਖਾਸ ਤੌਰ ਤੇ ਮੰਤਰੀ Laljeet Bhullar ਸਿੰਘ ਜੀ, ਜਿਨ੍ਹਾਂ ਦੀ ਸਾਡੇ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਤੇ ਡਿਊਟੀ ਲਾਈ ਗਈ ਹੈ, ਕਿਉਂਕਿ ਸੂਝਵਾਨ ਲੀਡਰ ਦੀ ਡਿਊਟੀ ਲਾਉਣਾ ਇੱਕ ਬੜੀ ਵੱਡੀ ਮਾਣ ਵਾਲੀ ਗੱਲ ਹੁੰਦੀ ਹੈ, ਕਿਉਂਕਿ ਇਹਨਾਂ ਨੇ ਵੀ ਗਰਾਊਂਡ ਤੋਂ ਜ਼ੀਰੋ ਲੈਵਲ ਤੋਂ ਉੱਠ ਕੇ ਲੜਾਈ ਲੜੀ ਹੈ। ਅਸੀਂ ਵੀ ਸਾਰੇ ਜ਼ੀਰੋ ਲੈਵਲ ਤੇ ਉੱਠ ਕੇ ਲੜਾਈ ਲੜੀ ਹੈ। ਸਾਡੇ ਗੁਰਦੀਪ ਸਿੰਘ ਰੰਧਾਵਾ ਭਰਾ ਨੇ ਵੀ ਜ਼ੀਰੋ ਲੈਵਲ ਤੇ ਲੜੀ ਹੈ। ਸਾਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਸਾਡੀ ਇਲੈਕਸ਼ਨ ਨਹੀਂ ਹੈ, ਇਹ ਲੀਡਰਾਂ ਦੀ ਇਲੈਕਸ਼ਨ ਨਹੀਂ ਹੈ, ਤੁਹਾਡੀ ਆਪਣੀ ਇਲੈਕਸ਼ਨ ਹੈ, ਤੁਹਾਡੇ ਪੁੱਤ ਪੋਤਰਿਆਂ ਦੀ, ਤੁਹਾਡੇ ਬੱਚਿਆਂ ਦੀ ਇਲੈਕਸ਼ਨ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਜਿਹੜੀ ਨਗਰ ਕੌਂਸਲ ਦੀ ਇਲੈਕਸ਼ਨ ਹੋ ਰਹੀ ਹੈ, ਉਹਦੇ 'ਚ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ, ਜਿਹਨੂੰ ਪੰਜਾਬ ਸਰਕਾਰ ਨੇ ਜਿਨ੍ਹਾਂ ਨੂੰ ਸਾਰੇ ਮਾਝੇ ਦਾ ਇੰਚਾਰਜ ਲਾਇਆ, ਉਹ ਅੱਜ ਉਚੇਚੇ ਤੌਰ ਤੇ ਡੇਰਾ ਬਾਬਾ ਨਾਨਕ ਆਏ ਨੇ। ਉਹਨਾਂ ਨਾਲ ਗੁਰਦੇਵ ਸਿੰਘ ਲਾਖਣਾ ਜੀ, ਇਹਨਾਂ ਪਾਰਟੀ ਨੇ ਸਾਡੇ ਜ਼ਿਲ੍ਹਾ ਪ੍ਰਧਾਨ ਬੈਠੇ ਨੇ ਬਲਬੀਰ ਪੰਨੂ ਜੀ, ਇਹਨਾਂ ਦੀ ਡਿਊਟੀ ਲਾਈ ਆ ਔਰ ਇਹਨਾਂ ਸਾਰੀ ਸਕਰੀਨਿੰਗ ਕੀਤੀ ਆ ਔਰ ਇਕੱਲੇ ਇਕੱਲੇ ਜਿਹੜਾ ਵੀ ਚਾਹਵਾਨ ਹੈਗਾ ਇਲੈਕਸ਼ਨ ਲੜਦਾ, ਇਕੱਲੇ ਇਕੱਲੇ ਨੂੰ ਬੁਲਾ ਕੇ ਉਹਨੂੰ ਪੁੱਛਿਆ ਗਿਆ, ਉਹਦੀ ਰਾਏ ਲਈ ਗਈ ਹੈ ਔਰ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਕਿ ਪਾਰਟੀ ਜਿਹਨੂੰ ਵੀ ਟਿਕਟ ਦੇਵੇਗੀ, ਆਪਾਂ ਸਾਰੇ ਉਹਦੀ ਡਟ ਕੇ ਮਦਦ ਕਰਾਂਗੇ ਔਰ ਉਹ ਬੰਦੇ ਨੂੰ ਜਿਤਾਵਾਂਗੇ। ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਜਿੰਨਾ ਸਮਾਂ ਕੱਢ ਕੇ ਆਏ ਨੇ। ਤਾਂ ਮੈਂ ਆਪਣੇ ਮੰਤਰੀ ਸਾਹਿਬ ਨੂੰ ਯਕੀਨ ਦਿਵਾਉਣਾ ਕਿ ਤੁਹਾਡੀ ਡਿਊਟੀ ਲਾਈ ਹੈ ਪਾਰਟੀ ਨੇ, ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ ਜਿਹੜੀਆਂ ਉਹ ਤੁਹਾਡੀ ਸ਼ਾਨ ਵੀ ਵਧਾਵਾਂਗੇ ਔਰ ਉਹਦੇ ਨਾਲ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਨੂੰ ਇਹ ਤੇਰਾਂ ਦੀਆਂ ਤੇਰਾਂ ਸੀਟਾਂ ਇਹਨਾਂ ਦੀ ਅਗਵਾਈ 'ਚ ਜਿਹੜੀਆਂ ਉਹ ਜਾਣਗੀਆਂ।
ਸਰ, ਕਿਸੇ ਹੋਰ ਪਾਰਟੀ ਵੱਲੋਂ ਵੀ ਕਾਗਜ਼ ਭਰੇ ਗਏ?
ਨਾ, ਉਹਦੇ ਬਾਰੇ ਤਾਂ ਤੁਸੀਂ ਪੱਤਰਕਾਰ ਭਾਈਵਾਰ ਜ਼ਿਆਦਾ ਜਾਣਦੇ ਆ ਕਿ ਕੋਈ ਦੀ ਕੋਈ ਮੀਟਿੰਗ ਮੂਟਿੰਗ ਹੋਈ ਹੈ ਤਾਂ ਤੁਹਾਨੂੰ ਪਤਾ ਹੋਣਾ। ਤੇ ਇਹ ਆਮ ਆਦਮੀ ਪਾਰਟੀ ਦੀ ਮੀਟਿੰਗ ਜਿਹੜੀ ਆ ਹੋਈ ਹੈ। ਆਮ ਆਦਮੀ ਪਾਰਟੀ ਤੋਂ ਅੱਜ ਜਿਹੜੇ ਜਿਹੜੇ ਬੰਦਿਆਂ ਨੇ ਅਪਲਾਈ ਕੀਤਾ, ਉਹਨਾਂ ਦਾ ਆਪਾਂ ਸਰਵੇ ਕਰਾ ਲੈਣਾ। ਬਹੁਤ ਸਾਰੀਆਂ ਜਿਹੜੀਆਂ ਵਾਰਡਾਂ ਨੇ, ਉਹਨਾਂ 'ਚ ਸਹਿਮਤੀ ਬਣ ਗਈ ਹੈ। ਦੋ ਤਿੰਨ ਵਾਰਡਾਂ ਤੇ ਇਹੋ ਜਿਹੀਆਂ ਜਿਨ੍ਹਾਂ 'ਚ ਲਗਭਗ ਸਹਿਮਤੀ ਬਣ ਹੀ ਗਈ ਹੈ, ਠੀਕ ਹੈ। ਤੋਂ ਬਾਰਾਂ ਤੋਂ ਤੇਰਾਂ 'ਚ ਤਾਂ ਕਿਸੇ ਨੇ ਅਪਲਾਈ ਨਹੀਂ ਕੀਤਾ, ਦੋ ਸਿੰਗਲ ਸਿੰਗਲ ਬੰਦੇ ਆ, ਉਹਨਾਂ ਅਪਲਾਈ ਕੀਤਾ। ਤਾਂ ਬਾਕੀਆਂ 'ਚ ਮੈਨੂੰ ਲੱਗਦਾ ਕੱਲ੍ਹ ਤੱਕ ਬਹੁਤ ਸਾਰੀਆਂ ਵਾਰਡਾਂ ਐਸੀਆਂ ਜਿਨ੍ਹਾਂ 'ਚ ਹੋ ਜਾਏਗਾ। ਸ਼ਾਇਦ ਇੱਕ ਅੱਧੀ ਵਾਰਡ ਵਾ ਜਿਹੜੀ ਜਿਹਦੇ ਥੋੜ੍ਹਾ ਸਾਨੂੰ ਲੋੜ ਪਏਗੀ ਸਰਵੇ ਕਰਾਉਣ ਦੀ, ਅਦਰਵਾਈਜ਼ ਲੋੜ ਨਹੀਂ ਪਏਗੀ ਸਰਵੇ ਕਰਾਉਣ।
ਤਿੰਨ ਵਾਰ।
ਅਹ ਡੇਰਾ ਬਾਬਾ ਨਾਨਕ ਦੀ ਜਿਹੜੀ ਨਗਰ ਕੌਂਸਲ ਦੀ ਚੋਣ ਆ, ਤੇਰਾਂ ਇੱਥੋਂ ਐਮਸੀ ਬਣਨੇ ਆ। ਅੱਜ ਸਾਰੇ ਸਾਥੀਆਂ ਦੇ ਨਾਲ ਮੀਟਿੰਗ ਕੀਤੀ ਆ, ਜਿਹੜੇ ਜਿਹੜੇ ਵਾਰਡਾਂ ਦੇ ਵਿੱਚੋਂ ਚਾਹਵਾਨ ਆ। ਕਈ ਵਾਰਡਾਂ ਉਹਨਾਂ ਦੇ ਵਿੱਚੋਂ ਇੱਕ ਇੱਕ ਹੀ ਅਹ, ਸਹਿਮਤੀ ਕਰਤੀ ਹੈ ਇੱਕ ਇੱਕ ਬੰਦੇ ਤੇ ਹੀ, ਕਈ ਵਾਰਡਾਂ 'ਚ ਚਾਰ ਚਾਰ ਕੈਂਡੀਡੇਟ ਵੀ ਹੈਗੇ ਆ। ਪਰਮਾਤਮਾ ਦੀ ਕਿਰਪਾ ਆ, ਆਮ ਆਦਮੀ ਪਾਰਟੀ ਦਾ ਜਿਹੜਾ ਕੁਨਬਾ ਆ, ਪਰਿਵਾਰ, ਉਹ ਦਿਨੋਂ ਦਿਨ ਵੱਧ ਰਿਹਾ। ਕੋਈ ਵੇਲਾ ਹੀ ਉਦੋਂ ਲੋਕ ਮਜ਼ਾਕ ਕਰਦੇ ਹੁੰਦੇ ਸੀ ਕਿਹੜੀ ਪਾਰਟੀ ਨਾਲ ਚੱਲਣ ਲੱਗੇ, ਤੇ ਅੱਜ ਉਸ ਪਾਰਟੀ ਦੇ ਪੰਜ ਪੰਜ ਕੈਂਡੀਡੇਟ ਵੀ ਹੈਗੇ ਆ, ਚਾਰ ਚਾਰ ਕੈਂਡੀਡੇਟ ਵੀ ਹੈਗੇ ਆ। ਪਾਰਟੀ ਵੱਲੋਂ ਸਰਵਾ ਕਰਵਾਇਆ ਜਾਏਗਾ। ਜਿਹੜਾ ਯੋਗ ਉਮੀਦਵਾਰ ਹੋਵੇਗਾ, ਵਾਰਡ ਦੇ ਵਿੱਚੋਂ ਲੋਕ ਜਿਹਦੇ ਬਾਰੇ ਕਹਿਣਗੇ ਵੀ ਇਹ ਬੰਦਾ ਲੋਕਾਂ ਦੇ ਕੰਮ ਕਰਦਾ, ਪਾਰਟੀ ਹਾਈ ਕਮਾਂਡ ਉਹਨੂੰ ਟਿਕਟ ਦਾ ਨਵਾਜੇਗੀ। ਤੇ ਪ੍ਰਮਾਤਮਾ ਕਿਰਪਾ ਕਰੇ, ਤੇਰਾਂ ਦੀਆਂ ਤੇਰਾਂ ਜਿਹੜੀਆਂ ਨਗਰ ਕੌਂਸਲ ਸਾਡੀ ਡੇਰਾ ਬਾਬਾ ਨਾਨਕ ਆ, ਉਹ ਆਮ ਆਦਮੀ ਪਾਰਟੀ ਦੀ ਝੋਲੀ 'ਚ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਝੋਲੀ 'ਚ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਝੋਲੀ ਦੇ ਵਿੱਚ ਜਿੱਤ ਕੇ ਪਾਵਾਂਗੇ। ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਨੂੰ ਬੜੀ ਵੱਡੀ ਲੀਡ ਨਾਲ, ਸ਼ਾਨ ਨਾਲ ਇੱਥੋਂ ਦੇ ਲੋਕਾਂ ਨੇ ਜਿਤਾਇਆ ਤੇ ਉਹਦਾ ਜਿਹੜਾ ਬਲ ਆ ਹੁਣ ਆਉਣ ਵਾਲੇ ਸਮੇਂ 'ਚ ਹੋਰ ਮਿਲੂਗਾ। ਜਿੰਨੀ ਵੋਟ ਅੱਗੇ ਡੇਰਾ ਬਾਬਾ ਨਾਨਕ ਤੋਂ ਸਰਦਾਰ ਗੁਰਦੀਪ ਸਿੰਘ ਰੰਧਾਵਾ ਨੂੰ ਪਈ ਆ, ਉਹਦੇ ਨਾਲੋਂ ਹੋਰ ਡਬਲ ਲੀਡ ਹੋ ਕੇ ਐਰਕਾਂ ਐਮਸੀ ਚੋਣਾਂ ਦੇ ਵਿੱਚ ਸਾਡੀ ਇੱਥੋਂ ਕਮੇਟੀ ਬਣੂਗੀ। ਤੇ ਅਸੀਂ ਡੇਰਾ ਬਾਬਾ ਨਾਨਕ ਦਾ ਜਿਵੇਂ ਅੱਗੇ ਵਿਕਾਸ ਸਰਦਾਰ ਗੁਰਦੀਪ ਸਿੰਘ ਰੰਧਾਵੇ ਨੇ ਕਰਾਇਆ, ਆਉਣ ਵਾਲੇ ਸਮੇਂ 'ਚ ਹੋਰ ਵਿਕਾਸ ਹੋਊਗਾ। ਤੇ ਇੱਥੇ ਆਇਆ ਇਹ ਪਤਾ ਲੱਗਾ ਵੀ ਦੋ ਸੌ ਸਤਾਹਠ ਦੇ ਕਰੀਬ ਜਿਹੜੇ ਲੋਕਾਂ ਦੇ ਕੱਚੇ ਮਕਾਨ ਸੀ, ਜਿਹੜੇ ਬੇਘਰੇ ਲੋਕ ਸਨ, ਉਹਨਾਂ ਨੂੰ ਇਹਨਾਂ ਦੋ ਸੌ ਸਤਾਹਠ ਜਿਹੜੇ ਘਰ ਉਹ ਬਣਵਾ ਕੇ ਦਿੱਤੇ। ਕਈਆਂ ਦੀ ਇੱਕ ਇੱਕ ਕਿਸ਼ਤ ਪਈ ਹੈ, ਕਈ ਪਰਿਵਾਰਾਂ ਦੀਆਂ ਦੋ ਦੋ ਕਿਸ਼ਤਾਂ ਪੈ ਗਈਆਂ। ਆਉਣ ਵਾਲੇ ਸਮੇਂ 'ਚ ਹੋਰ ਵੀ ਜਿੱਥੇ ਜ਼ਰੂਰਤ ਹੋਊਗੀ, ਸਰਦਾਰ ਗੁਰਦੀਪ ਸਿੰਘ ਰੰਧਾਵਾ ਲੋਕਾਂ ਦੇ ਨਾਲ ਖੜਨਗੇ, ਬੇਘਰਿਆਂ ਨੂੰ ਘਰ ਬਣਾ ਕੇ ਦੇਣਗੇ। ਜਿਨ੍ਹਾਂ ਕੋ ਘਰਾਂ ਵਾਸਤੇ ਜਗ੍ਹਾ ਹੈ ਨਹੀਂ, ਉਹਨਾਂ ਨੂੰ ਸਰਕਾਰ ਦੀ ਪ੍ਰਪੋਜ਼ਲ ਅਨੁਸਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਮਨਜ਼ੂਰੀ ਲੈ ਕੇ ਉਹ ਜਗ੍ਹਾ ਵੀ ਦਿਵਾਉਣਗੇ।